ਇਹ ਤਸਵੀਰਾਂ ਰਾਮ ਮੰਦਿਰ Ayodhya ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮ ਲੱਲਾ ਦੇ ਦਰਸ਼ਨਾਂ ਦੇ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਭਗਤ ਪਹੁੰਚੇ ਹੋਏ ਨੇ। ਰਾਮ ਮੰਦਿਰ ਦੇ ਵਿੱਚ ਦਰਸ਼ਨ ਦੇ ਲਈ ਵੱਡੀ ਭੀੜ ਉਮੜ ਗਈ ਹੈ। Ayodhya ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਅੱਜ ਯਾਨੀ 23 ਜਨਵਰੀ ਨੂੰ ਮੰਦਿਰ ਦੇ ਵਿੱਚ ਆਮ ਲੋਕਾਂ ਦਾ ਦਰਸ਼ਨ ਸ਼ੁਰੂ ਹੋ ਚੁੱਕਾ ਹੈ। ਰਾਤ 3 ਵਜੇ ਤੋਂ ਹੀ ਦਰਸ਼ਨ ਦੇ ਲਈ ਸ਼ਰਧਾਲੂਆਂ ਦੀ ਭਾਰੀ ਭੀੜ ਉਮੜੀ ਹੈ। ਰਾਮ ਲੱਲਾ ਦੇ ਦਰਸ਼ਨ ਦੇ ਲਈ ਕਈ ਸੂਬਿਆਂ ਤੋਂ ਲੋਕ ਆਏ ਹੋਏ ਨੇ। ਜਿੱਦਾਂ ਹੀ ਸਵੇਰੇ ਮੰਦਿਰ ਦੇ ਗੇਟ ਖੁੱਲੇ ਤਾਂ ਲੋਕਾਂ ਦੇ ਵਿੱਚ ਅੰਦਰ ਜਾਣ ਦੇ ਲਈ ਇੱਕ ਹੋੜ ਜਿਹੀ ਮਚ ਗਈ। ਲੋਕ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆਏ। ਸ਼ੁਰੂਆਤ ਦੇ ਵਿੱਚ ਪ੍ਰਸ਼ਾਸਨ ਭੀੜ ਦੇ ਅੱਗੇ ਬੇਬਸ ਨਜ਼ਰ ਆਇਆ। ਭੀੜ ਨੂੰ ਨਿਯੰਤਰਿਤ ਕਰਨ ਦੇ ਲਈ ਰੈਪਿਡ ਐਕਸ਼ਨ ਫੋਰਸ ਯਾਨੀ ਕਿ RAF ਨੇ ਮੋਰਚਾ ਸੰਭਾਲਿਆ, ਤਾਂ ਹੁਣ ਦਰਸ਼ਨਾਰਥੀਆਂ ਨੂੰ ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਅੰਦਰ ਭੇਜਿਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਪੈਰ ਰੱਖਣ ਦੀ ਵੀ ਥਾਂ ਨਹੀਂ ਹੈ। ਤਸਵੀਰਾਂ ਦੇ ਵਿੱਚ ਸਿਰਫ ਲੋਕ ਹੀ ਲੋਕ ਨਜ਼ਰ ਆ ਰਹੇ ਨੇ ਜੋ ਰਾਮ ਲੱਲਾ ਦੇ ਦਰਸ਼ਨਾਂ ਨੂੰ ਆਤੁਰ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ, ਹੋੜ ਮਚੀ ਹੋਈ ਹੈ ਲੋਕਾਂ ਦੇ ਵਿੱਚ ਰਾਮ ਲੱਲਾ ਦੇ ਦਰਸ਼ਨਾਂ ਦੀ। ਤਾਂ ਤਸਵੀਰਾਂ ਇਸ ਗੱਲ ਦੀਆਂ ਸਾਖੀ ਨੇ ਕਿ 500 ਸਾਲਾਂ ਤੋਂ ਲੋਕ ਕਿੰਨੇ ਤੜਪੇ ਹੋਏ ਸੀ, 500 ਸਾਲਾਂ ਤੋਂ ਲੋਕਾਂ ਨੂੰ ਇਸੇ ਦਿਨ ਦਾ ਇੰਤਜ਼ਾਰ ਸੀ। ਤਾਂ ਕੱਲ੍ਹ ਜਿਸ ਤਰੀਕੇ ਦੇ ਨਾਲ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਰਾਮ ਲੱਲਾ ਦੀ ਰਾਮ ਮੰਦਿਰ ਦੇ ਵਿੱਚ, ਤਾਂ ਇੱਕ ਝਲਕ ਪਾਉਣ ਦੇ ਲਈ ਲੋਕ ਤਰਸੇ ਹੋਏ ਨੇ। ਜਿੱਦਾਂ ਹੀ ਸਵੇਰੇ ਮੰਦਿਰ ਦੇ ਕਪਾਟ ਖੁੱਲੇ ਨੇ ਤਾਂ ਲੋਕ ਅੰਦਰ ਜਾਣ ਦੇ ਲਈ ਬਹੁਤ ਜ਼ਿਆਦਾ ਕਾਹਲੇ ਨਜ਼ਰ ਆਏ। ਧੱਕਾ ਮੁੱਕੀ ਹੋਈ, ਹੋੜ ਲੱਗੀ ਹੋਈ ਹੈ ਲੋਕਾਂ ਦੇ ਵਿੱਚ। ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਇਸ ਸਥਿਤੀ ਤੇ ਕਾਬੂ ਪਾ ਲਿਆ ਗਿਆ, ਤਾਂ ਹੁਣ ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਲੋਕਾਂ ਨੂੰ ਰਾਮ ਲੱਲਾ ਦੇ ਦਰਸ਼ਨਾਂ ਦੇ ਲਈ ਭੇਜਿਆ ਜਾ ਰਿਹਾ ਹੈ। ਸੋ ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਜੋ ਸਿੱਧੀਆਂ Ayodhya ਰਾਮ ਮੰਦਿਰ ਤੋਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਰਾਮ ਮੰਦਿਰ Ayodhya ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮ ਲੱਲਾ ਦੇ ਦਰਸ਼ਨਾਂ ਦੇ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਭਗਤ ਪਹੁੰਚੇ ਹੋਏ ਨੇ। ਰਾਮ ਮੰਦਿਰ ਦੇ ਵਿੱਚ ਦਰਸ਼ਨ ਦੇ ਲਈ ਵੱਡੀ ਭੀੜ ਉਮੜ ਗਈ ਹੈ। Ayodhya ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਅੱਜ ਯਾਨੀ 23 ਜਨਵਰੀ ਨੂੰ ਮੰਦਿਰ ਦੇ ਵਿੱਚ ਆਮ ਲੋਕਾਂ ਦਾ ਦਰਸ਼ਨ ਸ਼ੁਰੂ ਹੋ ਚੁੱਕਾ ਹੈ। ਰਾਤ 3 ਵਜੇ ਤੋਂ ਹੀ ਦਰਸ਼ਨ ਦੇ ਲਈ ਸ਼ਰਧਾਲੂਆਂ ਦੀ ਭਾਰੀ ਭੀੜ ਉਮੜੀ ਹੈ। ਰਾਮ ਲੱਲਾ ਦੇ ਦਰਸ਼ਨ ਦੇ ਲਈ ਕਈ ਸੂਬਿਆਂ ਤੋਂ ਲੋਕ ਆਏ ਹੋਏ ਨੇ। ਜਿੱਦਾਂ ਹੀ ਸਵੇਰੇ ਮੰਦਿਰ ਦੇ ਗੇਟ ਖੁੱਲੇ ਤਾਂ ਲੋਕਾਂ ਦੇ ਵਿੱਚ ਅੰਦਰ ਜਾਣ ਦੇ ਲਈ ਇੱਕ ਹੋੜ ਜਿਹੀ ਮਚ ਗਈ। ਲੋਕ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆਏ। ਸ਼ੁਰੂਆਤ ਦੇ ਵਿੱਚ ਪ੍ਰਸ਼ਾਸਨ ਭੀੜ ਦੇ ਅੱਗੇ ਬੇਬਸ ਨਜ਼ਰ ਆਇਆ। ਭੀੜ ਨੂੰ ਨਿਯੰਤਰਿਤ ਕਰਨ ਦੇ ਲਈ ਰੈਪਿਡ ਐਕਸ਼ਨ ਫੋਰਸ ਯਾਨੀ ਕਿ RAF ਨੇ ਮੋਰਚਾ ਸੰਭਾਲਿਆ। ਤਾਂ ਹੁਣ ਦਰਸ਼ਨਾਰਥੀਆਂ ਨੂੰ ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਅੰਦਰ ਭੇਜਿਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਪੈਰ ਰੱਖਣ ਦੀ ਵੀ ਥਾਂ ਨਹੀਂ ਹੈ। ਤਸਵੀਰਾਂ ਦੇ ਵਿੱਚ ਸਿਰਫ ਲੋਕ ਹੀ ਲੋਕ ਨਜ਼ਰ ਆ ਰਹੇ ਨੇ ਜੋ ਰਾਮ ਲੱਲਾ ਦੇ ਦਰਸ਼ਨਾਂ ਨੂੰ ਆਤੁਰ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ, ਹੋੜ ਮਚੀ ਹੋਈ ਹੈ ਲੋਕਾਂ ਦੇ ਵਿੱਚ ਰਾਮ ਲੱਲਾ ਦੇ ਦਰਸ਼ਨਾਂ ਦੀ। ਤਾਂ ਤਸਵੀਰਾਂ ਇਸ ਗੱਲ ਦੀਆਂ ਸਾਖੀ ਨੇ ਕਿ 500 ਸਾਲਾਂ ਤੋਂ ਲੋਕ ਕਿੰਨੇ ਤੜਪੇ ਹੋਏ ਸੀ, 500 ਸਾਲਾਂ ਤੋਂ ਲੋਕਾਂ ਨੂੰ ਇਸੇ ਦਿਨ ਦਾ ਇੰਤਜ਼ਾਰ ਸੀ। ਤਾਂ ਕੱਲ੍ਹ ਜਿਸ ਤਰੀਕੇ ਦੇ ਨਾਲ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਰਾਮ ਲੱਲਾ ਦੀ ਰਾਮ ਮੰਦਿਰ ਦੇ ਵਿੱਚ, ਤਾਂ ਇੱਕ ਝਲਕ ਪਾਉਣ ਦੇ ਲਈ ਲੋਕ ਤਰਸੇ ਹੋਏ ਨੇ। ਜਿੱਦਾਂ ਹੀ ਸਵੇਰੇ ਮੰਦਿਰ ਦੇ ਕਪਾਟ ਖੁੱਲੇ ਨੇ ਤਾਂ ਲੋਕ ਅੰਦਰ ਜਾਣ ਦੇ ਲਈ ਬਹੁਤ ਜ਼ਿਆਦਾ ਕਾਹਲੇ ਨਜ਼ਰ ਆਏ, ਧੱਕਾ ਮੁੱਕੀ ਹੋਈ, ਹੋੜ ਲੱਗੀ ਹੋਈ ਹੈ ਲੋਕਾਂ ਦੇ ਵਿੱਚ। ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਇਸ ਸਥਿਤੀ ਤੇ ਕਾਬੂ ਪਾ ਲਿਆ ਗਿਆ। ਤਾਂ ਹੁਣ ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਲੋਕਾਂ ਨੂੰ ਰਾਮ ਲੱਲਾ ਦੇ ਦਰਸ਼ਨਾਂ ਦੇ ਲਈ ਭੇਜਿਆ ਜਾ ਰਿਹਾ ਹੈ। ਸੋ ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਜੋ ਸਿੱਧੀਆਂ Ayodhya ਰਾਮ ਮੰਦਿਰ ਤੋਂ ਸਾਹਮਣੇ ਆਈਆਂ ਨੇ।